ਗਵਰਨਮੈਂਟ ਜੌਬ ਤੁਹਾਨੂੰ ਹਰ ਉਹ ਚੀਜ਼ ਦੇ ਸਕਦੀ ਹੈ ਜਿਹੜਾ ਕਿ ਇੱਕ ਸਕਸੈਸਫੁਲ ਇਨਸਾਨ ਦੇ ਕੋਲ ਹੁੰਦੀ ਹੈ।
ਜੇ ਸਰਕਾਰੀ ਨੌਕਰੀ ਇੰਨੀ ਵਧੀਆ ਹੈ ਤਾਂ ਤੁਸੀਂ ਆਪ ਕਿਉਂ ਦੋ ਸਾਲ ਨੌਕਰੀ ਕਰਕੇ ਛੱਡ ਦਿੱਤੀ ਤੇ ਹੁਣ ਤੁਸੀਂ ਬਿਜ਼ਨਸ ਕਿਉਂ ਕਰ ਰਹੇ ਹੋ? ਬ੍ਰਾਈਟ ਅਕੈਡਮੀ ਦੇ ਬੱਚੇ ਹੀ ਕਿਉਂ ਨੰਬਰ ਵਨ ਰੈਂਕ ਆਉਂਦੇ ਨੇ? ਜਾਂ ਤਾਂ ਤੁਹਾਨੂੰ ਪੇਪਰ ਪਹਿਲਾਂ ਪਤਾ ਹੁੰਦਾ ਜਾਂ ਤੁਹਾਡੀ ਕੋਈ ਸੈਟਿੰਗ ਸ਼ੂਟਿੰਗ ਹੈ।
ਜਿਸ ਬੰਦੇ ਨੂੰ ਪੜ੍ਹਾਉਣਾ ਨਹੀਂ ਆਉਂਦਾ, ਉਹ ਕੋਚਿੰਗ ਦਾ ਮਾਲਿਕ ਬਣ ਕੇ ਬੈਠਾ ਹੋਇਆ ਅੱਜ ਦੀ ਡੇਟ 'ਚ।
ਜਿਹੜੀ ਅੱਜ ਕੱਲ੍ਹ ਦੀ Youth ਹੈ, ਉਹ ਮਤਲਬ ਸੋਸ਼ਲ ਮੀਡੀਆ ਤੋਂ ਬਹੁਤ ਜ਼ਿਆਦਾ ਡਿਸਟਰੈਕਟ ਹੋ ਰਹੀ ਹੈ।
Social media is a new drugs, but ਜਿਸ ਬੱਚੇ ਦੇ ਹੱਥ 'ਚ ਫੋਨ ਹੈ, ਉਹ ਅੱਜਕੱਲ ਬੱਚਾ ਨਹੀਂ ਹੈ, ਉਹ ਤੁਹਾਡਾ ਬਾਪ ਬਣ ਚੁੱਕਿਆ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਮਿਲਵਾਉਣ ਜਾ ਰਹੀ ਹਾਂ ਕਪਿਲ ਸਰ ਨਾਲ, ਜਿਹੜੇ ਕਿ ਪਿਛਲੇ ਬਾਰਾਂ ਸਾਲਾਂ ਤੋਂ ਬੱਚਿਆਂ ਦੇ ਕੈਰੀਅਰ ਕਾਉਂਸਲਿੰਗ ਕਰ ਰਹੇ ਨੇ ਤੇ ਬੱਚਿਆਂ ਨੂੰ ਨਵੀਂ ਰਾਹ ਦਿਖਾ ਰਹੇ ਨੇ। Welcome Kapil sir to our podcast.
Thank you very much for inviting me.
Sir, ਜੇ ਕੈਰੀਅਰ ਦੀ ਗੱਲ ਕਰੀਏ ਤਾਂ ਸਰਕਾਰੀ ਨੌਕਰੀ ਕੀ ਆਪਸ਼ਨ ਹੈ ਜਾਂ ਸਾਡੇ ਕੋਲ ਹੋਰ ਵੀ ਕੋਈ ਬੈਟਰ ਆਪਸ਼ਨ ਹੈ?
ਦੇਖੋ, ਬੀਇੰਗ ਅ ਐਜੂਕੇਟਰ, ਜੇ ਮੈਂ ਸਿਰਫ ਸਰਕਾਰੀ ਨੌਕਰੀ ਨੂੰ ਹੀ ਪ੍ਰਮੋਟ ਕਰਦਾ, ਇਹ ਸਾਫ਼-ਸਾਫ਼ ਬਾਇਸਨੈਸ ਹੋ ਜੂਗੀ। ਸਰਕਾਰੀ ਨੌਕਰੀ ਤੋਂ ਇਲਾਵਾ ਵੀ ਬਹੁਤ ਵਧੀਆ ਵਧੀਆ ਆਪਸ਼ਨ ਹੈ, ਜਿਵੇਂ ਕਿ ਤੁਸੀਂ ਬਿਜ਼ਨਸ ਕਰ ਸਕਦੇ ਹੋ, ਤੁਸੀਂ ਪ੍ਰਾਈਵੇਟ ਜੌਬ ਕਰ ਸਕਦੇ ਹੋ। ਅੱਜ ਕੱਲ੍ਹ ਤਾਂ ਬਹੁਤ ਵਧੀਆ ਵਧੀਆ ਪ੍ਰੋਫੈਸ਼ਨ ਮਾਰਕੀਟ ਦੇ ਵਿੱਚ ਆ ਗਏ ਨੇ, ਜਿਵੇਂ ਕਿ ਤੁਸੀਂ A I and Chat G P T expert ਬਣ ਸਕਦੇ ਹੋ, ਤੁਸੀਂ ਕੰਟੈਂਟ ਕ੍ਰੀਏਟਰ ਬਣ ਸਕਦੇ ਹੋ, ਯੂਟਿਊਬਰ ਬਣ ਸਕਦੇ ਹੋ। ਬਟ ਇੱਕ ਚੀਜ਼ ਮਾਈਂਡ 'ਚ ਰੱਖਣੀ ਹੈ, ਹਰ ਬੰਦਾ ਵਿਰਾਟ ਕੋਹਲੀ ਨਹੀਂ ਬਣ ਸਕਦਾ। ਐਵੇਂ ਹੀ ਹਰ ਬੰਦੇ ਕੋਲ ਇੰਨਾ ਪੈਸਾ ਜਾਂ ਇੰਨੀ ਇਨਵੈਸਟਮੈਂਟ ਨਹੀਂ ਹੁੰਦੀ ਕਿ ਹਰ ਬੰਦਾ ਹੀ ਬਿਜ਼ਨਸ ਕਰ ਲੇਗਾ। ਤਾਂ ਇਸ ਲਈ ਮੈਂ ਕਹਿਣਾ ਚਾਹੂੰਗਾ ਵੀ ਜਿਹੜੇ ਬੱਚੇ ਪੜ੍ਹਾਈ ਦੇ ਵਿੱਚ ਠੀਕ ਠਾਕ ਨੇ, ਠੀਕ ਠਾਕ ਦਾ ਮਤਲਬ ਹੈ ਪਚਵੰਜਾ ਸੱਠ ਪਰਸੈਂਟ ਵਾਲੇ, ਤੇ ਉਹ ਕਿਸੇ ਅਦਰ ਕਰਿਕੂਲਰ ਐਕਟੀਵਿਟੀ ਦੇ ਵਿੱਚ ਬਹੁਤ ਜ਼ਿਆਦਾ ਐਕਸਟਰਾ ਆਰਡੀਨਰੀ ਵੀ ਨਹੀਂ ਹੈ, ਉਹ ਗਵਰਨਮੈਂਟ ਜੌਬ ਦੀ ਤਿਆਰੀ ਕਰ ਸਕਦੇ ਆ ਤੇ ਸਕਸੈਸਫੁਲ ਵੀ ਹੋ ਸਕਦੇ ਆ। ਗਵਰਨਮੈਂਟ ਜੌਬ ਤੁਹਾਨੂੰ ਹਰ ਉਹ ਚੀਜ਼ ਦੇ ਸਕਦੀ ਹੈ ਜਿਹੜਾ ਕਿ ਇੱਕ ਸਕਸੈਸਫੁਲ ਇਨਸਾਨ ਦੇ ਕੋਲ ਹੁੰਦੀ ਹੈ। ਜਿਵੇਂ ਕਿ ਸਭ ਤੋਂ ਪਹਿਲੀ ਗੱਲ ਮੈਂ ਕਹਿਣਾ ਚਾਹੂੰਗਾ, ਗਵਰਨਮੈਂਟ ਜੌਬ ਦੇ ਵਿੱਚ ਪ੍ਰੋਪਰ ਵਰਕ ਲਾਈਫ ਬੈਲੈਂਸ ਹੁੰਦਾ ਹੈ। ਤੁਹਾਨੂੰ ਸੈਟਰਡੇ ਸੰਡੇ ਛੁੱਟੀ ਮਿਲਦੀ ਹੈ, ਗਜ਼ਟਿਡ ਹੌਲੀਡੇ ਮਿਲਦੀ ਹੈ, ਤੁਸੀਂ ਆਪਣੀ ਫੈਮਿਲੀ ਨੂੰ ਟਾਈਮ ਦੇ ਸਕਦੇ ਹੋ, ਤੁਸੀਂ ਆਪਣੇ ਫਰੈਂਡਸ ਨੂੰ ਟਾਈਮ ਦੇ ਸਕਦੇ ਹੋ। ਸਭ ਤੋਂ ਜ਼ਰੂਰੀ ਚੀਜ਼, ਤੁਸੀਂ ਹੈਲਥ ਨੂੰ ਟਾਈਮ ਦੇ ਸਕਦੇ ਹੋ ਤੇ ਤੁਸੀਂ ਆਪਣੀ ਕੋਈ ਨਾ ਕੋਈ ਹੌਬੀ ਵੀ ਪਰਸੂ ਕਰ ਸਕਦੇ ਹੋ ਗਵਰਨਮੈਂਟ ਜੌਬ ਦੇ ਨਾਲ।
ਸਰ ਦੇਖੋ, ਜੇ ਸਰਕਾਰੀ ਨੌਕਰੀ ਇੰਨੀ ਵਧੀਆ ਹੈ ਤਾਂ ਤੁਸੀਂ ਆਪ ਕਿਉਂ ਦੋ ਸਾਲ ਨੌਕਰੀ ਕਰਕੇ ਛੱਡ ਦਿੱਤੀ ਤੇ ਹੁਣ ਤੁਸੀਂ ਬਿਜ਼ਨਸ ਕਿਉਂ ਕਰ ਰਹੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਕੁਐਸਚਨ ਨੂੰ ਰੈਕਟੀਫਾਈ ਕਰਨਾ ਚਾਹੂੰਗਾ। ਮੈਂ ਦੇਖੋ ਸਰਕਾਰੀ ਨੌਕਰੀ ਜ਼ਰੂਰ ਛੱਡੀ ਹੈ ਦੋ ਸਾਲ ਕਰਕੇ, ਬਟ ਮੈਂ ਕੋਈ ਬਿਜ਼ਨਸ ਨਹੀਂ ਕਰ ਰਿਹਾ। ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਬਿਜ਼ਨਸ ਕੀ ਹੁੰਦਾ ਤੇ ਮੈਂ ਕੀ ਕਰ ਰਿਹਾ। ਮੈਂ ਇੱਕ ਨੋਬਲ ਪ੍ਰੋਫੈਸ਼ਨ ਦੇ ਵਿੱਚ ਹਾਂ ਜਿਹਨੂੰ ਟੀਚਿੰਗ ਕਹਿੰਦੇ ਆ। ਮੈਂ ਇੱਥੇ ਟੀਚਿੰਗ ਕਰ ਰਿਹਾ, ਯਾਨੀ ਕਿ ਮੈਂ ਆਪ ਕੰਮ ਕਰ ਰਿਹਾ, ਆਪ ਪੜ੍ਹਾ ਰਿਹਾ। ਬਿਜ਼ਨਸ ਦਾ ਮਤਲਬ ਹੁੰਦਾ ਹੈ how to getting things done from other, ਦੂਜਿਆਂ ਤੋਂ ਕਿਵੇਂ ਕੰਮ ਲੈਣਾ, ਇਸ ਨੂੰ ਮੈਨੇਜਮੈਂਟ ਜਾਂ ਬਿਜ਼ਨਸ ਕਹਿੰਦੇ ਆ। ਤੁਸੀਂ ਬੀਕਾਮ ਦੀ ਜਾਂ ਕਾਮਰਸ ਦੀ ਕੋਈ ਵੀ ਕਿਤਾਬ ਚੱਕ ਕੇ ਦੇਖ ਲਓ, ਉੱਥੇ ਤੁਹਾਨੂੰ ਮੈਨੇਜਮੈਂਟ ਤੇ ਬਿਜ਼ਨਸ ਦੀ ਡੈਫੀਨੇਸ਼ਨ ਇਹੀ ਮਿਲੇਗੀ। ਬਟ ਇੱਥੇ ਤਾਂ ਮੈਂ ਖੁਦ ਪੜ੍ਹਾ ਰਿਹਾ, ਤਾਂ ਬਿਜ਼ਨਸ ਕੀ ਹੁੰਦਾ ਬੇਸਿਕਲੀ, ਉਹ ਮੈਂ ਤੁਹਾਨੂੰ ਕਲੀਅਰ ਕਰ ਦਿੰਦਾ। ਦੇਖੋ, ਮਾਰਕੀਟ ਦੇ ਵਿੱਚ ਬਹੁਤ ਸਾਰੀ ਪ੍ਰਾਈਵੇਟ ਲਿਮਟਿਡ ਕੰਪਨੀਆਂ ਨੇ ਜਿਹੜੀ ਕਿ ਫਰੈਂਚਾਈਜ਼ੀ ਮਾਡਲ ਤੇ ਕੰਮ ਕਰਦੀਆਂ। ਫਰੈਂਚਾਈਜ਼ੀ ਦਾ ਮਤਲਬ ਕੀ ਹੁੰਦਾ ਵੀ ਇੱਕ ਵਾਰੀ ਉਹ ਨਾਮ ਬਣਾ ਲੈਂਦੀਆਂ ਨੇ ਤੇ ਉਸੇ ਨਾਮ ਨੂੰ ਅੱਗੇ ਸੇਲ ਕਰੀ ਜਾਂਦੀਆਂ ਨੇ। ਹੁਣ ਕੋਈ ਬੰਦਾ ਹੈ ਜੀ ਜਿਹੜਾ ਪ੍ਰਾਪਰਟੀ ਡੀਲਿੰਗ ਦਾ ਕੰਮ ਕਰਦਾ, ਉਹਨੂੰ ਸਿਰਫ ਪ੍ਰਾਪਰਟੀ ਡੀਲਿੰਗ ਆਉਂਦੀ ਹੈ, ਬਟ ਉਹ ਅੱਜ ਕੋਚਿੰਗ ਦੇ ਇੰਡਸਟਰੀ ਦੇ ਵਿੱਚ ਆ ਚੁੱਕਿਆ ਹੈ। ਕਿਵੇਂ ਆ ਚੁੱਕਿਆ? ਉਹ ਕੀ ਕਰਦਾ, ਇਸ ਫਰੈਂਚਾਈਜ਼ੀ ਨੂੰ ਖਰੀਦ ਲੈਂਦਾ, ਬਾਹਰ ਬੋਰਡ ਲਗਾ ਦਿੰਦਾ ਤੇ ਬੱਚਿਆਂ ਨੂੰ ਪੜ੍ਹਾਉਣਾ ਸ਼ੁਰੂ ਕਰ ਦਿੰਦਾ। ਜਿਸ ਬੰਦੇ ਨੇ ਆਪ ਕਦੇ ਤਿਆਰੀ ਨਹੀਂ ਕੀਤੀ, ਜਿਸ ਬੰਦੇ ਨੂੰ ਪੜ੍ਹਾਉਣਾ ਨਹੀਂ ਆਉਂਦਾ, ਉਹ ਕੋਚਿੰਗ ਦਾ ਮਾਲਿਕ ਬਣ ਕੇ ਬੈਠਾ ਹੋਇਆ ਅੱਜ ਦੀ ਡੇਟ 'ਚ। ਹੁਣ ਮੈਂ ਤੁਹਾਡੇ ਸਵਾਲ ਦਾ ਜਵਾਬ ਦਿੰਦਾ ਕਿ ਮੈਂ ਸਰਕਾਰੀ ਨੌਕਰੀ ਦੋ ਸਾਲ ਕਰਕੇ ਕਿਉਂ ਛੱਡੀ ਹੈ।
ਦੇਖੋ, teaching is my passion and profession. Teaching 'ਚ ਮੈਂ ਕਿਉਂ ਆਇਆ? ਮੇਰੇ ਮਦਰ ਵੀ ਟੀਚਰ ਹੈ, ਮੇਰੇ ਮਾਸੀ ਜੀ ਵੀ ਟੀਚਰ ਹੈ, ਮੇਰੇ ਸਿਸਟਰ ਵੀ ਟੀਚਰ ਹੈ, ਤੇ ਮੈਂ ਇਸ ਲਾਈਨ 'ਚ ਕਿਉਂ ਆਇਆ? ਕਿਉਂਕਿ ਟੀਚਿੰਗ ਮੇਰੇ ਖੂਨ 'ਚ ਹੈ। ਜੇ ਤੁਹਾਨੂੰ ਵਧੀਆ ਪੈਸੇ ਮਿਲ ਰਹੇ ਹੈ ਤੇ ਤੁਸੀਂ ਆਪਣਾ ਕੰਮ ਕਰ ਰਹੇ ਹੋ ਜਿਹਦੇ ਲਈ ਤੁਸੀਂ ਪੈਸ਼ਨੇਟ ਹੋ, ਤਾਂ I think ਤੁਹਾਨੂੰ ਉਹ ਕੰਮ ਜ਼ਰੂਰ ਕਰਨਾ ਚਾਹੀਦਾ।
ਸਰ, ਇੱਕ ਕੁਐਸਚਨ ਮੇਰੇ ਮਾਈਂਡ ਵਿੱਚ ਆ ਰਿਹਾ, ਮਤਲਬ ਮੇਰੇ ਨਹੀਂ, ਮਤਲਬ ਹੋਰ ਵੀ ਬਹੁਤ ਸਾਰੇ ਲੋਕਾਂ ਦੇ ਮਾਈਂਡ ਵਿੱਚ ਆਉਂਦਾ ਹੋਊਗਾ ਵੀ ਬ੍ਰਾਈਟ ਅਕੈਡਮੀ ਦੇ ਬੱਚੇ ਹੀ ਕਿਉਂ ਨੰਬਰ ਵਨ ਰੈਂਕ ਆਉਂਦੇ ਨੇ? ਜਾਂ ਤਾਂ ਤੁਹਾਨੂੰ ਪੇਪਰ ਪਹਿਲਾਂ ਪਤਾ ਹੁੰਦਾ ਜਾਂ ਤੁਹਾਡੀ ਕੋਈ ਸੈਟਿੰਗ ਸ਼ੂਟਿੰਗ ਹੈ।
ਦੇਖੋ, ਸੈਟਿੰਗ ਸ਼ੂਟਿੰਗ ਤਾਂ ਸਾਡੀ ਕੋਈ ਨਹੀਂ ਹੈਗੀ, ਬਟ ਦੇਖੋ ਹੁੰਦਾ ਕੀ ਹੈ, ਇੱਥੇ ਤੁਹਾਨੂੰ ਸਮਝਣਾ ਪਏਗਾ ਗੁਰੂਆਂ ਦਾ ਕੀ ਰੋਲ ਹੁੰਦਾ ਹੈ। ਅਸੀਂ ਪੰਜਾਬ 'ਚ ਰਹਿੰਦੇ ਹਾਂ, ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਹੈ। ਗੁਰੂ ਦਾ ਜਿਹੜਾ ਰੋਲ ਹੈ ਸਾਡੀ ਲਾਈਫ 'ਚ ਬਹੁਤ ਵੱਡਾ ਹੁੰਦਾ ਹੈ। ਇੱਥੇ ਮੈਂ ਸਾਰਾ ਦਾ ਸਾਰਾ ਸ਼੍ਰੇਅ ਦੇਣਾ ਚਾਹੂੰਗਾ ਰਮਨ ਮਹਾਜਨ ਸਰ ਨੂੰ, ਜਿਹੜੇ ਕਿ ਅੱਜ ਵੀ ਫਾਈਨੈਂਸ਼ੀਅਲੀ ਬਿਲਕੁਲ ਇੰਡੀਪੈਂਡੈਂਟ ਤੇ ਫ੍ਰੀ ਨੇ, ਫਿਰ ਵੀ ਉਹ ਇੰਨੀ ਮਿਹਨਤ ਕਰਦੇ ਨੇ ਬੱਚਿਆਂ ਲਈ। ਉਹਨਾਂ ਦਾ ਗੈਸ ਵਰਕ ਕਹਿ ਲਓ ਜਾਂ ਉਹਨਾਂ ਦਾ ਐਕਸਪੀਰੀਅੰਸ ਕਹਿ ਲਓ, ਇੰਨਾ ਵਧੀਆ ਹੈ। ਪਿੱਛੇ ਇੱਕ ਪੇਪਰ ਹੋਇਆ ਸੀਗਾ ਮਿਊਨਿਸਪਲ ਕਾਰਪੋਰੇਸ਼ਨ ਦਾ, ਉਹਦੇ ਵਿੱਚ ਪੰਜਾਹ ਕੁਐਸਚਨ ਆਏ ਸੀਗੇ ਜਿਹੜੇ ਕਿ ਜੌਬ ਤੋਂ ਰਿਲੇਟਡ ਸੀਗੇ। ਉਹਨਾਂ ਨੇ ਇੱਕ ਬੁੱਕਲੇਟ ਤਿਆਰ ਕੀਤੀ ਸੀਗੀ, ਉਸ ਬੁੱਕਲੇਟ ਦੇ ਵਿੱਚੋਂ ਪੰਜਾਹ ਚੋਂ ਸੰਤਾਲੀ ਕੁਐਸਚਨ ਡਾਇਰੈਕਟ ਸਾਡੀ ਬੁੱਕ ਚੋਂ ਆਏ ਸੀਗੇ। ਹੁਣ ਪਿੱਛੇ ਪਟਵਾਰੀ ਦਾ ਪੇਪਰ ਹੋਇਆ, ਉਹਦੇ ਵਿੱਚ ਵੀਹ ਕੁਐਸਚਨ ਆਏ ਆ ਪੰਜਾਬ ਜੀਕੇ ਦੇ। ਤੁਸੀਂ ਯਕੀਨ ਨਹੀਂ ਕਰੋਗੇ, ਵੀਹ ਚੋਂ ਉੱਨੀ ਕੁਐਸਚਨ ਸਾਡੀ ਕਿਤਾਬ ਚੋਂ ਆਏ ਨੇ। ਹੁਣ ਮਾਰਕੀਟ ਦੇ ਵਿੱਚ ਤਾਂ ਰੌਲਾ ਪੈਣਾ ਹੀ ਹੈ ਕਿ ਬ੍ਰਾਈਟ ਵਾਲਿਆਂ ਨੂੰ ਸ਼ਾਇਦ ਪਹਿਲਾਂ ਹੀ ਪੇਪਰ ਪਤਾ ਹੁੰਦਾ। ਦੇਖੋ ਹੁੰਦਾ ਕੀ ਹੈ ਬੇਸਿਕਲੀ, ਮਹਾਜਨ ਸਰ ਅੱਜ ਵੀ ਸੰਡੇ ਆਉਂਦੇ ਆ, ਸੰਡੇ ਆ ਕੇ ਕਰੰਟ ਅਫੇਅਰ ਆਪ ਬਣਾਉਂਦੇ ਨੇ। ਉਹਨਾਂ ਨੂੰ ਕੋਈ ਲੋੜ ਨਹੀਂ ਹੈਗੀ, ਉਹ ਟੀਮ ਰੱਖੀ ਹੋਈ ਹੈ, ਉਹ ਵੀ ਬਣਾ ਸਕਦੀ ਹੈ, ਬਟ ਉਹਨਾਂ ਦਾ ਐਕਸਪੀਰੀਅੰਸ ਜਿਹੜਾ ਹੈ ਆਪਾਂ ਉਹਦਾ ਫਾਇਦਾ ਉਠਾਉਣਾ। ਅੱਜ ਵੀ ਉਹ ਬੱਚਿਆਂ ਨੂੰ ਗਾਈਡ ਕਰ ਰਹੇ ਨੇ, ਉਹ ਇੱਕ ਵਧੀਆ ਸੋਚ ਲੈ ਕੇ ਮਿਹਨਤ ਕਰ ਰਹੇ ਨੇ ਅੱਜ ਦੀ ਡੇਟ 'ਚ ਵੀ। ਮੈਂ ਸਿਰਫ ਰੈਂਕ ਵਨ ਦੀ ਗੱਲ ਨਹੀਂ ਕਰ ਰਿਹਾ, ਹੁਣ ਲਾਸਟ ਈਅਰ ਸਾਡਾ ਪਟਵਾਰੀ 'ਚ ਵੀ ਰੈਂਕ ਵਨ ਆਇਆ, ਹੈੱਡ ਕਾਂਸਟੇਬਲ ਦੇ ਵਿੱਚ ਵੀ ਰੈਂਕ ਵਨ ਆਇਆ, ਤੇ ਪੀਟੈਟ ਦਾ ਜਦੋਂ ਪੇਪਰ ਹੋਇਆ ਸੀਗਾ, ਮੇਰੇ ਕੋਲ ਅੱਸੀ ਬੱਚਿਆਂ ਦਾ ਬੈਚ ਸੀਗਾ, ਅੱਸੀ ਦੇ ਵਿੱਚੋਂ ਛਪੰਜਾ ਬੱਚਿਆਂ ਦਾ ਟੈਟ ਕੁਆਲੀਫਾਈ ਹੋਇਆ ਤੇ ਰੈਂਕ ਵਨ ਵੀ ਸਾਡਾ ਸਟੂਡੈਂਟ ਆਇਆ। ਦੇਖੋ ਹੁੰਦਾ ਕੀ ਹੈ, ਇਹਦੇ ਵਿੱਚ ਵੀ ਰੈਂਕ ਵਨ ਹੀ ਨਹੀਂ ਦੇਖ ਰਹੇ ਸਿਰਫ ਆਪਾਂ, ਤੁਸੀਂ ਬਾਕੀ ਰਿਜ਼ਲਟ ਨੂੰ ਵੀ ਦੇਖੋ। ਜਿਹੜਾ ਦੋ ਹਜ਼ਾਰ ਸੋਲਾਂ ਸਤਾਰਾਂ ਦੇ ਵਿੱਚ ਪਟਵਾਰੀ ਦੀ ਭਰਤੀਆਂ ਨਿਕਲੀ ਸੀਗੀਆਂ, ਤੁਸੀਂ ਯਕੀਨ ਵੀ ਨਹੀਂ ਕਰੋਗੇ, ਸਿਰਫ ਇਕੱਲੇ ਬ੍ਰਾਈਟ ਅਕੈਡਮੀ ਤੋਂ ਤਿੰਨ ਸੌ ਵੀਹ ਬੱਚੇ ਪਟਵਾਰੀ ਲੱਗੇ ਸੀਗੇ। ਹੁਣ ਪਿੱਛੇ ਆਪਾਂ ਜ਼ਿਆਦਾ ਪਿੱਛੇ ਵੀ ਨਹੀਂ ਜਾਂਦੇ, ਦੋ ਹਜ਼ਾਰ ਤੇਈ ਦੇ ਵਿੱਚ ਸਬ ਇੰਸਪੈਕਟਰ ਦੀ ਭਰਤੀ ਨਿਕਲੀ ਸੀਗੀ ਪੰਜਾਬ ਪੁਲਿਸ ਦੇ ਵਿੱਚ, ਉਹਦੇ ਵਿੱਚ ਬਿਆਲੀ ਬੱਚੇ ਸਾਡੇ ਪੰਜਾਬ ਪੁਲਿਸ ਦੇ ਵਿੱਚ ਸਬ ਇੰਸਪੈਕਟਰ ਬਤੌਰ ਭਰਤੀ ਹੋਏ ਆ।
ਸਰ, ਜਿਹੜੇ ਬੱਚੇ ਸਰਕਾਰੀ ਨੌਕਰੀ ਦੀ ਤਿਆਰੀ ਕਰਦੇ ਨੇ, ਉਹਨਾਂ ਲਈ ਸਭ ਤੋਂ ਵਧੀਆ ਸਮਾਂ ਕਿਹੜਾ ਹੁੰਦਾ ਤਿਆਰੀ ਕਰਨ ਲਈ?
ਦੇਖੋ ਵੈਸੇ ਤਾਂ ਕਹਿੰਦੇ ਆ ਜਦੋਂ ਜਾਗੋ ਉਦੋਂ ਹੀ ਸਵੇਰਾ। ਵੈਸੇ ਤਾਂ ਪੜ੍ਹਾਈ ਸ਼ੁਰੂ ਕਰਨ ਦਾ ਜਾਂ ਗਵਰਨਮੈਂਟ ਜੌਬ ਦੀ ਤਿਆਰੀ ਕਰਨ ਦਾ ਕੋਈ ਸਮਾਂ ਨਹੀਂ ਹੈ। ਗਵਰਨਮੈਂਟ ਨੇ ਵੀ ਇੱਕ ਦੀ ਇੱਕ ਏਜ ਲਿਮਿਟ ਕੀਤੀ ਹੋਈ ਹੈ, ਇੱਕੀ ਸਾਲ ਤੋਂ ਲੈ ਕੇ ਸੈਂਤੀ ਸਾਲ ਦੇ ਵਿਚਕਾਰ ਜੇ ਤੁਸੀਂ ਹੋ ਤਾਂ ਤੁਸੀਂ ਪੰਜਾਬ ਗਵਰਨਮੈਂਟ ਜੌਬ ਦੀ ਤਿਆਰੀ ਕਰ ਸਕਦੇ ਹੋ, ਔਰ ਇੱਕੀ ਤੋਂ ਤੀਹ ਦੇ ਵਿੱਚ ਜੇ ਤੁਸੀਂ ਹੋ ਤਾਂ ਤੁਸੀਂ ਸੈਂਟਰ ਗਵਰਨਮੈਂਟ ਦੇ ਐਗਜ਼ਾਮ ਵੀ ਭਰ ਸਕਦੇ ਹੋ। ਬਟ ਜੇ ਤੁਸੀਂ ਪੁੱਛਿਆ ਵੀ ਸਭ ਤੋਂ ਵਧੀਆ ਸਮਾਂ ਕਿਹੜਾ ਹੁੰਦਾ, ਉਹ ਮੈਂ ਤੁਹਾਨੂੰ ਦੱਸਣਾ ਚਾਹੂੰਗਾ। ਜਦੋਂ ਵੀ ਬੱਚਾ ਆਪਣਾ ਗ੍ਰੈਜੂਏਸ਼ਨ ਕਰ ਰਿਹਾ ਹੈ, ਗ੍ਰੈਜੂਏਸ਼ਨ ਤੁਸੀਂ ਫਸਟ ਈਅਰ ਸੈਕਿੰਡ ਈਅਰ ਪੂਰਾ ਇੰਜੋਏ ਕਰੋ, ਆਪਣੇ ਕਾਲਜ ਲਾਈਫ ਦੇਖੋ, ਬਟ ਸੈਕਿੰਡ ਈਅਰ ਤੋਂ ਬਾਅਦ ਤੁਸੀਂ ਕਰੀਅਰ ਲਈ ਥੋੜੇ ਜਿਹੇ ਫੋਕਸਡ ਹੋ ਜਾਓ। ਤੁਸੀਂ ਆਪਣੀ ਤਿਆਰੀ ਸ਼ੁਰੂ ਕਰੋ, ਇੱਕ ਵਧੀਆ ਕੋਚਿੰਗ ਇੰਸਟੀਚਿਊਟ ਡਿਸਾਈਡ ਕਰੋ, ਵਧੀਆ ਮੈਂਟਰ, ਵਧੀਆ ਬੁੱਕਸ ਲਓ ਤੇ ਆਪਣੀ ਪ੍ਰਿਪਰੇਸ਼ਨ ਸਟਾਰਟ ਕਰੋ।
ਔਰ ਇਹ ਮੈਂ ਤੁਹਾਨੂੰ ਇਹ ਵੀ ਕਹਿਣਾ ਚਾਹੂੰਗਾ, ਅੱਠ ਅੱਠ, ਨੌ ਨੌ, ਦਸ ਦਸ ਸਾਲ ਤੁਸੀਂ ਗਾਲਣੇ ਨਹੀਂ ਹੈ ਤਿਆਰੀ ਦੇ ਵਿੱਚ। ਜੇ ਤੁਸੀਂ ਦੋ ਸਾਲ ਲਗਾ ਦਿਓ ਪੂਰੇ, ਤਾਂ ਹੋ ਹੀ ਨਹੀਂ ਸਕਦਾ ਤੁਹਾਡੀ ਸਰਕਾਰੀ ਨੌਕਰੀ ਨਾ ਲੱਗੇ। ਵੈਸੇ ਤਾਂ ਜੇ ਕੋਈ ਬੱਚਾ ਅਬਵ ਐਵਰੇਜ ਹੈ, ਛੇ ਤੋਂ ਅੱਠ ਮਹੀਨੇ ਦਾ ਗੇਮ ਹੈ, ਜੇ ਉਹਨੂੰ ਵਧੀਆ ਮੈਂਟਰ ਤੇ ਵਧੀਆ ਕੋਚਿੰਗ ਮਿਲ ਜਾਏ।
ਸਰ, ਜਿਹੜੀ ਅੱਜ ਕੱਲ੍ਹ ਦੀ Youth ਹੈ, ਉਹ ਮਤਲਬ ਸੋਸ਼ਲ ਮੀਡੀਆ ਤੋਂ ਬਹੁਤ ਜ਼ਿਆਦਾ ਡਿਸਟਰੈਕਟ ਹੋ ਰਹੀ ਹੈ, ਤਾਂ ਉਹ ਬੱਚੇ ਆਪਣੀ ਪੜ੍ਹਾਈ ਤੇ ਕਿਵੇਂ ਫੋਕਸ ਕਰਨ?
ਬਿਲਕੁਲ, ਮੈਂ ਤੁਹਾਡੀ ਗੱਲ ਤੋਂ ਸਹਿਮਤ ਹਾਂ। Social media is a new drugs. Social media ਦੇ ਨਾਲ ਨਾਲ ਬੱਚਾ ਅੱਜਕੱਲ੍ਹ ਜੋ A I ਨਵੀਂ ਚੀਜ਼ ਆ ਚੁੱਕੀ ਹੈ, chat G P T, A I tools, ਇਹ ਵੀ ਬਹੁਤ ਖਤਰਨਾਕ ਚੀਜ਼ ਹੈ। ਜਿਹੜੀ ਚੀਜ਼ਾਂ ਦਾ ਬੱਚਿਆਂ ਨੂੰ ਪੰਦਰਾਂ, ਸੋਲਾਂ, ਸਤਾਰਾਂ ਸਾਲ 'ਚ ਪਹਿਲਾਂ ਪਤਾ ਲੱਗਦਾ ਹੁੰਦਾ ਸੀਗਾ, ਅੱਜ ਕੱਲ੍ਹ ਅੱਠ ਨੌ ਸਾਲ ਦੇ ਬੱਚੇ ਨੂੰ ਸਭ ਕੁਝ ਪਤਾ। ਤੁਹਾਨੂੰ ਲੱਗਦਾ ਕਿ ਤੁਹਾਡਾ ਬੱਚਾ ਹਜੇ ਤੱਕ ਬੱਚਾ ਹੈ, ਬਟ ਜਿਸ ਬੱਚੇ ਦੇ ਹੱਥ 'ਚ ਫੋਨ ਹੈ, ਜਿਸ ਬੱਚੇ ਦੇ ਫੋਨ ਦੇ ਵਿੱਚ ਇੰਟਰਨੈਟ ਹੈ, ਉਹ ਅੱਜ ਕੱਲ੍ਹ ਬੱਚਾ ਨਹੀਂ ਹੈ, ਉਹ ਤੁਹਾਡਾ ਬਾਪ ਬਣ ਚੁੱਕਿਆ। ਉਹਨੂੰ ਸਭ ਕੁਝ ਪਤਾ ਹੈ। ਵੈਸੇ ਤਾਂ ਹਰ ਚੀਜ਼ ਦੇ ਫਾਇਦੇ ਵੀ ਹੈ ਤੇ ਨੁਕਸਾਨ ਵੀ ਹੈ, ਬਟ ਅੱਜ ਕੱਲ੍ਹ ਆਪਾਂ ਜਿਸ ਏਜ ਦੇ ਵਿੱਚ ਜੀ ਰਹੇ ਹਾਂ, ਇਸ ਏਜ ਦੇ ਵਿੱਚ A I ਨੇ ਪੂਰਾ ਸਾਡਾ ਸੋਸ਼ਲ ਮੀਡੀਆ ਹੀ ਹਿਲਾ ਕੇ ਰੱਖਤਾ। ਵਿਗਿਆਨ ਜਿਹੜਾ, ਇਹਦੇ ਫਾਇਦੇ ਵੀ ਹੈ ਤੇ ਨੁਕਸਾਨ ਵੀ ਹੈਗੇ। ਹਰ ਚੀਜ਼ ਆਪਾਂ ਬਣਾਉਂਦੇ ਹਾਂ ਸਹੂਲੀਅਤ ਵਾਸਤੇ, ਬਟ ਇਸ ਚੀਜ਼ ਦਾ ਕੁਝ ਨੈਗੇਟਿਵ ਯੂਜ਼ ਜ਼ਿਆਦਾ ਹੋ ਰਿਹਾ ਅੱਜ ਦੀ ਡੇਟ ਦੇ ਵਿੱਚ। ਸੋਸ਼ਲ ਮੀਡੀਆ ਦੇ ਵਿੱਚ A I introduce ਹੋ ਚੁੱਕੀ ਹੈ। ਤੁਸੀਂ ਕਿਸੇ ਦੀ ਵੀ ਇੱਕ ਛੋਟੀ ਜਿਹੀ ਫੋਟੋ ਲੈ ਕੇ ਉਹਦਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵੀਡੀਓ ਕ੍ਰੀਏਟ ਕਰ ਸਕਦੇ ਹੋ। ਹੁਣ ਜਿਹੜਾ ਵੀਡੀਓ ਹੈ, ਉਹ ਕੋਈ ਵੀ ਐਕਸਪਰਟ ਵੀ ਨਹੀਂ ਦੱਸ ਸਕਦਾ ਕਿ ਉਹ ਰੀਅਲ ਹੈ ਕਿ ਫੇਕ ਹੈ। ਮਾਪੇ ਤਾਂ ਕਿਵੇਂ ਦੱਸਣਗੇ? ਹੁਣ ਮੰਨ ਲਓ ਮਾਪੇ ਦੇ ਸਾਹਮਣੇ ਕੋਈ ਫੋਟੋ ਜਾਂ ਵੀਡੀਓ ਬੱਚੇ ਦਾ ਇਸ ਤਰੀਕੇ ਦਾ ਆ ਜਾਂਦਾ ਹੈ ਕਿ ਜਿਹੜਾ ਨਹੀਂ ਹੋਣਾ ਚਾਹੀਦਾ ਸੀਗਾ, ਬਟ ਪੇਰੈਂਟਸ ਉਹਨੂੰ ਦੇਖ ਕੇ ਗੁੱਸਾ ਹੋ ਜਾਂਦੇ ਨੇ, ਨਾਰਾਜ਼ ਹੋ ਜਾਂਦੇ ਨੇ। ਤੁਹਾਨੂੰ ਇਹ ਚੀਜ਼ ਸਮਝਣੀ ਪਏਗੀ, ਤੁਸੀਂ A I ਦੇ ਜ਼ਮਾਨੇ 'ਚ ਜੀ ਰਹੇ ਹੋ, ਤਾਂ ਇਸ ਤਰ੍ਹਾਂ ਦੀ ਚੀਜ਼ਾਂ ਨੂੰ ਬਣਾਉਣਾ ਬਹੁਤ ਹੀ ਸੌਖਾ ਹੋ ਚੁੱਕਿਆ ਹੈ। ਸਿਰਫ ਪੰਜ ਮਿੰਟ ਦਾ ਖੇਲ ਹੈ ਬੱਚੇ ਲਈ ਇਹ ਚੀਜ਼ਾਂ ਕ੍ਰੀਏਟ ਕਰਨਾ। ਤਾਂ ਬੱਚੇ ਨੂੰ ਸੋਸ਼ਲ ਮੀਡੀਆ ਤੋਂ ਜਾਂ ਇਹਨਾਂ ਚੀਜ਼ਾਂ ਤੋਂ ਦੂਰ ਕਿਵੇਂ ਕਰਨਾ ਹੈ? ਇੱਕ ਤਾਂ ਸਭ ਤੋਂ ਪਹਿਲਾਂ ਬੱਚੇ ਦਾ ਸਕਰੀਨ ਟਾਈਮ ਘੱਟ ਕਰਨਾ ਪਏਗਾ। ਬੱਚੇ ਪੇਰੈਂਟਸ ਕੀ ਕਰਦੇ ਆ, ਗਲਤੀ ਇੱਥੇ ਪੇਰੈਂਟਸ ਦੀ ਵੀ ਹੈਗੀ, ਬੱਚਾ ਥੋੜ੍ਹਾ ਜਿਹਾ ਰੋਂਦਾ ਹੈ ਜਾਂ ਸ਼ੋਰ ਮਚਾਉਂਦਾ ਹੈ, ਆਪਾਂ ਉਹਨੂੰ ਫੋਨ ਫੜਾ ਦਿੰਦੇ ਹਾਂ। ਬੱਚੇ ਦਾ ਸਕਰੀਨ ਟਾਈਮ ਘੱਟ ਕਰਨਾ ਪਏਗਾ। ਬੱਚਾ ਪੰਜ ਛੇ ਸਾਲ ਤੱਕ ਤਾਂ ਉਹਨੂੰ ਬਿਲਕੁਲ ਵੀ ਫੋਨ ਨਾ ਦਿਖਾਓ। ਉਹਨੂੰ ਚੀਜ਼ਾਂ ਨਾਲ, ਜਿਵੇਂ ਬੁੱਕਸ ਹੋ ਗਈਆਂ, ਕਹਾਣੀਆਂ ਹੋ ਗਈਆਂ, ਉਹਨੂੰ ਗਰਾਊਂਡ ਤੇ ਭੇਜੋ, ਉਹਨੂੰ ਮਿੱਟੀ ਨਾਲ ਜੋੜੋ, ਉਹ ਬਾਹਰ ਜਾ ਕੇ ਖੇਲੇਗਾ, ਉਹਨੂੰ ਫਿਟਨੈਸ ਵਾਸਤੇ ਅਵੇਅਰ ਕਰੋ। ਅੱਜ ਕੱਲ੍ਹ ਬੱਚੇ ਤੇਰਾਂ ਤੇਰਾਂ, ਚੌਦਾਂ ਚੌਦਾਂ ਸਾਲ ਦੇ ਹੋ ਗਏ ਹੈ, ਉਹਨਾਂ ਨੂੰ ਹਜੇ ਤੱਕ ਇਹ ਨਹੀਂ ਪਤਾ ਆਪਣੀ ਬੈੱਡ ਸ਼ੀਟ ਕਿਵੇਂ ਲਪੇਟਣੀ ਹੈ, ਉਹ ਪਾਣੀ ਦਾ ਗਲਾਸ ਉਠਾ ਕੇ ਨਹੀਂ ਪੀਂਦੇ ਤੇ ਫੋਨ ਸਾਰਾ ਦਿਨ ਦੇਖਦੇ ਆ ਜੀ। ਉਹਨਾਂ ਦਾ ਸਕਰੀਨ ਟਾਈਮ ਘੱਟ ਕਰਨਾ ਪਏਗਾ। ਤੇ ਸਭ ਤੋਂ ਜ਼ਰੂਰੀ ਚੀਜ਼ ਕੀ ਹੈ? ਗੋਲ ਸੈਟਿੰਗ। ਜਦੋਂ ਤੱਕ ਤੁਹਾਡੀ ਲਾਈਫ 'ਚ ਗੋਲ ਨਹੀਂ ਹੈਗਾ, ਤੁਸੀਂ ਹਮੇਸ਼ਾ ਡਿਸਟਰੈਕਟ ਰਹੋਗੇ, ਕਦੇ ਕਿਸੇ ਚੀਜ਼ ਨਾਲ, ਕਦੇ ਕਿਸੇ ਚੀਜ਼ ਨਾਲ। ਇੱਕ ਗੋਲ ਹੀ ਹੈ ਜਿਹੜਾ ਤੁਹਾਨੂੰ ਸਵੇਰੇ ਉਠਾ ਸਕਦਾ ਹੈ, ਇੱਕ ਗੋਲ ਹੀ ਹੈ ਜੋ ਤੁਹਾਨੂੰ ਸਹੀ ਰਾਹ ਤੇ ਪਾ ਸਕਦਾ ਹੈ। ਤਾਂ ਬੱਚੇ ਦੀ ਪ੍ਰੋਪਰ ਕਰੀਅਰ ਕਾਉਂਸਲਿੰਗ ਕਰਵਾਓ। ਦੇਖੋ, ਜਦੋਂ ਆਪਾਂ ਬਿਮਾਰ ਹੁੰਦੇ ਹਾਂ, ਡਾਕਟਰ ਕੋਲ ਜਾਂਦੇ ਹਾਂ ਨਾ, ਜਦੋਂ ਆਪਣੇ ਫੈਮਿਲੀ 'ਚ ਕੋਈ ਲੜਾਈ ਝਗੜਾ ਹੋ ਜੇ, ਕੋਈ ਰੌਲਾ ਹੋ ਜੇ, ਆਪਾਂ ਐਡਵੋਕੇਟ ਕੋਲ ਜਾਂਦੇ ਹਾਂ ਨਾ। ਬਟ ਐਵੇਂ ਹੀ ਜਦੋਂ ਕਰੀਅਰ ਦੀ ਗੱਲ ਆਉਂਦੀ ਹੈ, ਗੋਲ ਸੈਟਿੰਗ ਦੀ ਗੱਲ ਆਉਂਦੀ ਹੈ, ਆਪਾਂ ਆਪ ਹੀ ਕਰੀਅਰ ਕਾਉਂਸਲਰ ਬਣ ਜਾਂਦੇ ਹਾਂ। ਸਾਡੇ ਵਰਗੇ ਕਰੀਅਰ ਕਾਉਂਸਲਰ ਐਕਸਪਰਟ ਮਾਰਕੀਟ ਦੇ ਵਿੱਚ ਬਹੁਤ ਬੈਠੇ ਹੈ, ਜਿਹੜੇ ਕਿ ਫ੍ਰੀ ਆਫ ਕੋਸਟ ਕਾਉਂਸਲਿੰਗ ਕਰ ਰਹੇ ਹੈ, ਬੱਚਿਆਂ ਨੂੰ ਗਾਈਡ ਕਰ ਰਹੇ ਹੈ। ਤਾਂ ਤੁਸੀਂ ਆਪਣੇ ਪੇਰੈਂਟਸ ਪੇਰੈਂਟਸ ਦੇ ਨਾਲ ਆਓ, ਆਪਣੀ ਕਰੀਅਰ ਕਾਉਂਸਲਿੰਗ ਕਰਵਾਓ, ਆਪਣਾ ਗੋਲ ਸੈੱਟ ਕਰੋ। ਇਹਦੇ ਨਾਲ ਹੀ ਤੁਸੀਂ ਸੋਸ਼ਲ ਮੀਡੀਆ ਤੋਂ ਡਿਸਟਰੈਕਸ਼ਨ ਦੂਰ ਹੋ ਸਕਦੀ ਹੈ।
ਸਰ, ਤੁਸੀਂ ਜਾਂਦੇ ਜਾਂਦੇ ਸਟੂਡੈਂਟ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਜੇ Youth ਦੇ ਮੈਸੇਜ ਦੀ ਗੱਲ ਕਰੀਏ ਤਾਂ ਮੈਂ ਇੱਕ ਨਾ ਪੋਇਮ ਪੜ੍ਹੀ ਸੀਗੀ ਇੱਕ ਪੋਇਟ ਦੀ, ਜਿਹਦੇ ਵਿੱਚ ਕੁਝ ਲਾਈਨਾਂ ਹੈ ਜਿਹੜੇ ਮੇਰੇ ਦਿਲ ਨੂੰ ਛੂ ਗਈਆਂ। ਉਹਦੇ ਵਿੱਚ Youth ਲਈ ਬਹੁਤ ਹੀ ਸੋਹਣਾ ਮੈਸੇਜ ਹੈ। ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਦੋ ਲਾਈਨਾਂ ਤੁਹਾਨੂੰ ਸੁਣਾਉਣਾ ਚਾਹੂੰਗਾ। ਸਾਹ ਲੈਣਾ ਹੀ ਜ਼ਿੰਦਗੀ ਹੁੰਦੀ ਨਹੀਂ, ਕਰ ਜ਼ਿੰਦਗੀ ਦੇ ਨਾਲ ਤੂੰ ਵੀ ਪਿਆਰ ਮਿੱਤਰਾ। ਜ਼ਿੰਦਗੀ ਕੱਟਦੀ ਹੈ ਪੈਸੇ ਤੇ ਨੋਟਾਂ ਨਾਲ, ਛੱਡ ਨਸ਼ੇ ਤੇ ਲੱਭ ਰੋਜ਼ਗਾਰ ਮਿੱਤਰਾ।
ਤੁਹਾਡੇ ਨਾਲ ਸਰ ਪੋਡਕਾਸਟ ਕਰਕੇ ਬਹੁਤ ਵਧੀਆ ਲੱਗਿਆ, ਤੁਹਾਡਾ ਦਿਲੋਂ ਧੰਨਵਾਦ। I hope ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਏਗੀ ਤੇ ਜਿਹੜੇ ਬੱਚੇ ਸਰਕਾਰੀ ਨੌਕਰੀ ਦੀ ਤਿਆਰੀ ਕਰਦੇ ਨੇ ਜਾਂ ਕਰਨਾ ਚਾਹੁੰਦੇ ਨੇ, ਉਹਨਾਂ ਨਾਲ ਤੁਸੀਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। Thank you very much.